ਬੜੀ ਦੁਖਦਾਈ ਜਿਹੜੀ ਘਟਨਾ ਉੱਤਰਾਖੰਡ ਸਟੇਟ ਦੇ ਵਿੱਚ ਤੇ ਸ਼ਹਿਰ ਰਿਚੀ ਕੇਸਵੇ ਕੇ ਜੋ ਦੇਖਣ ਨੂੰ ਮਿਲੀ ਹੈ ਕਿਸ ਤਰ੍ਹਾਂ 30 40 ਬੰਦੇ ਸਰਦਾਰ ਗੰਜੀਤ ਸਿੰਘ ਤੇ ਉਹਨਾਂ ਦੇ ਭਰਾਵਾਂ ਦੀ ਕੁੱਟਮਾਰ ਕਰਦੇ ਬੜਾ ਉਹ ਛਡਾਉਣ ਵਾਲੀ ਵੀ ਨਹੀਂ ਦਿੱਸਦੀ ਇੱਕ ਅੱਧਾ ਕੋਈ ਜਿਹੜਾ ਪੁਲਿਸ ਵਾਲਾ ਉੱਥੇ ਪੁਲਿਸ ਮੈਂ ਦਿੱਤਾ ਪਿਆ ਤੇ ਉਹਦੀ ਵੀ ਮਿਨਿਮਾਈਜ਼ੇ ਚੱਲਦੀ ਨਹੀਂ ਦਿੱਸਦੀ ਜਿਸ ਤਰ੍ਹਾਂ ਉਹਨਾਂ ਨੇ ਹਮਲਾ ਕੀਤਾ ਤੇ ਮੈਂ ਜਿਹੜੇ ਉੱਤਰਾਖੰਡ ਦੇ ਮੁੱਖ ਮੰਤਰੀ ਕੁਸ਼ਕਰ ਸਿੰਘ ਧਾਮੀ ਤੇ ਰੀਸ਼ੀਕੇਤ ਦੇ ਜਿਹੜੇ ਡੀਸੀ ਸਾਹਿਬ ਆ ਉਹਨਾਂ ਨੂੰ ਬੇਨਤੀ ਕਰਦਾ ਅਸੀਂ ਇੱਕ ਬਫਰ ਵੀ ਭੇਜਾਂਗੇ ਪਰ ਡੀਸੀ ਸਾਹਿਬ ਦਾ ਵੀ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਤੇ ਸੀਐਮ ਸਾਹਿਬ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਕਿ ਜਿਹੜੇ ਦਰਿੰਦੇ ਹਮਲਾ ਕਰਨ ਗਏ ਆ ਉਹਨਾਂ ਤੇ ਉਹ ਰঞ্জੀਤ ਸਿੰਘ ਉਹਨਾਂ ਨੂੰ ਇਨਸਾਫ ਤਾਂ ਹੀ ਮਿਲ ਸਕਦਾ ਕਿ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਤੇ ਉਹਨਾਂ ਨੂੰ ਇਨਸਾਫ ਮਿਲੇ ਤੇ ਅਸੀਂ ਇੱਕ ਬਫਰ ਜਿਹੜਾ 3 ਮੈਂਬਰੀ ਬਹੁਤ ਜਿਹੜਾ ਉਹ ਸ਼੍ਰੋਣੀ ਕਮੇਟੀ ਵੱਲੋਂ ਡੀਸੀ ਸਾਹਿਬ ਨੂੰ ਮਿਲਣ ਲਈ ਵੀ ਭੇਜਾਂਗੇ ਤੋਂ ਧਾਮੀ ਸਾਹਿਬ ਨੂੰ ਵੀ ਮਿਲਣਗੇ ਤਾਂ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ ਤੇ ਮੈਂ ਫਿਰ ਦੁਬਾਰਾ ਮੁੱਖ ਮੰਤਰੀ ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਰਿਸ਼ਕੇ ਨੂੰ ਕਿ ਇਹ ਅਨਕੁਆਰੀ ਕਰਾਈ ਜਾਵੇ ਤੇ ਜਿਹੜੇ ਸਜ਼ਾ ਦੇ ਹੱਕਦਾਰ ਉਹਨਾਂ ਨੂੰ ਵੱਤੋ ਵੱਤ ਜਿਹੜੀ ਉਹ ਸਜ਼ਾ ਦਿੱਤੀ ਆ ਮੇਰੀ ਬੇਨਤੀ ਆ ਪੁਜਕਰ ਸੇ ਧਾਮੀ ਜੋ ਮੁੱਖ ਮੰਤਰੀ ਉਹਨਾਂ ਨੂੰ ਬੇਨਤੀ ਹੈ ਕਿਉਂਕਿ ਜਿਸ ਤਰ੍ਹਾਂ ਕੇਸਾਂ ਦੀ ਵਿਆਜਲੀ ਹੋਈ ਹੈ ਤੇ ਕੇਸਾਂ ਨੂੰ ਹੱਥ ਪਾਏ ਗਏ ਆ 295 ਏ ਦੇ ਤਹਿਤ ਜਿਹੜਾ ਪੱਟਿਆ ਦਾਜ ਕੀਤਾ ਜਾਵੇ ਤੇ ਡੀਸੀ ਸਾਹਿਬ ਨੂੰ ਬੇਨਤੀ ਹੈ ਤੇ ਇੱਕ ਅਸੀਂ ਮੈਂ ਆਪਣੇ ਤੌਰ ਤੇ ਵੀ ਲੈਟਰ ਪਾ ਦਿੱਤਾ ਆ ਪੁੱਛ ਕਰਦੇ ਹਾਂ ਅਮੀਰ ਸਾਹਿਬ ਨੂੰ ਸੀਐਮ ਸਾਹਿਬ ਨੂੰ ਤੇ ਇੱਕ ਬਹੁਤ ਵੀ ਜਿਹੜਾ ਤਿੰਨ ਮੈਂ ਵੀ ਬਹੁਤ ਵੀ ਜਿਹੜਾ ਜਾ ਕੇ ਉਹ ਡੀਸੀ ਸਾਹਿਬ ਨੂੰ ਮਿਲੇਗਾ ਤੇ ਮੁੱਖ ਮੰਤਰੀ ਨੂੰ ਮਿਲੇਗਾ ਤੇ ਜਿਹੜਾ ਪੀੜਿਤ ਪਰਿਵਾਰ ਆ ਉਹਨਾਂ ਨੂੰ ਮਿਲੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ